ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਪਟਾਈ ਆਲੂ ਦੀ, ਅੱਜ ਦੂਜਾ ਦਿਨ ਆ। ਕੱਲ੍ਹ ਆਪਣਾ 150 ਬੋਰੀ ਹੋ ਗਈ ਤੀ ਤੇ ਬਾਕੀ ਉੱਧਰ ਕੱਢਤੀਆਂ, ਚਾਰ ਕਲੈਨਾਂ ਲੱਗੇ ਹੋਏ ਨੇ ਬੰਦੇ ਚੁਗਣ। ਤੇ ਹੁਣ ਆਪਾਂ ਇੱਧਰੋਂ ਲਾਗੇ ਪੱਟਣ, ਜਿਹੜੀ ਆ ਇੱਕ ਇੱਕ ਵੱਟ ਰਹਿੰਦੀ ਆ ਗੇੜਾ। ਤੇ ਅੱਜ ਰੇਟ ਦੁਬਾਰਾ ਖੁੱਲ੍ਹਣਾ ਆਲੂ ਦਾ। 21 ਤਰੀਕ ਨੂੰ ਡਾਊਨ ਆ ਗਿਆ ਸੀ 25 ਰੁਪਈਏ ਤੇ ਅੱਜ ਦੁਬਾਰਾ ਖੁੱਲੂਗਾ। ਦੇਖਦੇ ਹਾਂ ਦੁਪਹਿਰ ਤੱਕ ਪਤਾ ਲੱਗੂ ਵੀ ਜਾਂ ਵੱਧਦਾ ਜਾਂ ਹੋਰ ਘਟਦਾ ਏ। ਫਿਰ ਤੁਹਾਨੂੰ ਅਪਡੇਟ ਦਵਾਂਗੇ ਅਗਲੀ ਵੀਡੀਓ 'ਚ ਵੀ ਕਿੰਨਾ ਰੇਟ ਘਟਿਆ, ਕਿੰਨਾ ਵਧਿਆ। ਬਾਕੀ ਬਲੈਟ ਕਰਕੇ ਥੋੜ੍ਹਾ ਜਿਹਾ ਝਾੜ 'ਤੇ ਅਸਰ ਆਲੂ ਦਾ। ਝਾੜ ਮੰਨ ਲਓ ਪਿਛਲੇ ਸਾਲ ਨਾਲੋਂ ਘਟ ਗਿਆ ਤੇ ਰੇਟ ਤਾਂ ਪਿਛਲੇ ਸਾਲ ਜਮਾਂ ਹੀ ਡਾਊਨ ਸੀ। ਚਲੋ ਰੇਟ ਜੇ ਇੱਥੇ ਵੀ ਖੜਾ ਰਹੇ ਵਧੀਆ ਏ। ਤੇ ਬਾਕੀ ਚੱਲਦਾ ਕੰਮਕਾਰ ਵਧੀਆ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ। ਆਇਆ ਜੀ ਦੂਈ ਮੋਟਰ ਤੇ ਗੇੜਾ ਮਾਰਨ। ਆਪਾਂ ਇਹਨੂੰ ਦੇਣਾ ਪਾਣੀ ਆਲੂ ਨੂੰ, ਚਿਪਸ ਹੋਣਾ ਬਣਨਾ ਇਹ ਤੇ ਇੱਕੇ ਪਾਣੀ ਲੱਗੂਗਾ। ਫਿਰ ਉਸ ਤੋਂ ਬਾਅਦ ਇਹਦੀ ਪਟਾਈ ਕਰ ਦਾਂਗੇ। ਤੇ ਸਪਰੇਆਂ ਆਪਾਂ ਕਰਤੀਆਂ ਇਹ ਤੇ ਫੰਗੀ ਸਾਈਡ ਤੋਂ ਤੇ ਬਲੈਟ ਤੋਂ ਕਰੀਆਂ ਨੇ। ਆਹ ਧੁੱਪਾਂ ਕਾਰਨ ਇਹ ਥੋੜ੍ਹਾ ਜਿਹਾ ਦੇਖੋ ਇੱਦਾਂ ਹੋਣ ਲੱਗ ਗਿਆ, ਥੋੜ੍ਹਾ ਜਿਹਾ ਪੀਲਕ ਤੇ ਹੋ ਗਿਆ ਉੱਪਰ। ਬਾਕੀ ਲਵਾਉਣੇ ਅੱਜ ਪਾਣੀ, ਲਾਈਟ ਨਹੀਂ ਆਈ, ਬੰਦਾ ਭੇਜਿਆ ਹੋਇਆ ਸੀ ਆਪਣਾ। ਲਾਈਟ ਆਈ ਤੇ ਫਿਰ ਸ਼ੁਰੂ ਕਰਦੇ ਆ ਪਾਣੀ। ਤੇ ਉੱਧਰ ਪਟਾਈ ਵੀ ਚੱਲਦੀ ਆ। ਬਾਕੀ ਦਾਣਾ ਵਧੀਆ ਪਿਆ ਹੋਇਆ ਹੇਠਾਂ ਤੇ ਸਾਈਜ਼ ਵੀ ਵਧੀਆ ਚੱਕਿਆ ਹੋਇਆ ਆਲੂ ਨੇ। ਬੇਲ ਵੀ ਦੇਖ ਲਓ ਤੁਸੀਂ, ਸਾਰੀ ਗਿੱਠ ਫੁੱਟ ਕੁ ਦੀ ਬੇਲ ਆ, ਵਧੀਆ ਸਾਈਜ਼ ਚੱਕਿਆ ਹੋਇਆ ਆਲੂ ਨੇ ਪੂਰਾ। ਇੱਕ ਸਪਰੇਅ ਕਰਾ ਦਾਂਗੇ ਪੱਟਣ ਤੋਂ ਪਹਿਲਾਂ, 0050 ਜਾਂ ਕੋਈ ਵੀ ਦੇਖ ਕੇ ਤਾਕਤ ਤੋਂ, ਵੀ ਜਿਹੜਾ ਸਾਈਜ਼ ਆ ਹੋਰ ਬਣ ਜੂਗਾ। ਇਹ ਥੋੜ੍ਹਾ ਜਿਹਾ ਬੀ ਵਾਇਰਸ ਵਾਲਾ ਤੀ, ਜੇ ਵਾਇਰਸ ਵਾਲਾ ਬੂਟਾ ਬਹੁਤ ਜ਼ਿਆਦਾ ਏ, ਉਹਦੇ ਕਰਕੇ ਥੋੜ੍ਹੀ ਜਿਹੀ ਬੇਲ ਦੀ ਗਰੋਥ ਘੱਟ ਆ। ਚੱਲਦਾ ਜੀ ਕੰਮ ਕਾਰ ਵਧੀਆ ਪਟਾਈ ਦਾ। ਤੇ ਆਹ ਖੇਤ ਅੱਜ ਪੱਟਿਆ ਜਾਊਗਾ ਅੱਧਾ, ਬਾਕੀ 1:30 ਕੁ ਵੱਜ ਗਿਆ। ਦੇਖੋ ਹੋਰ ਕਿੰਨਾ ਕੰਮ ਖਿੱਚਦੇ ਨੇ ਲੇਬਰ ਵਾਲੇ।
ਵੀਰਾ ਆਇਆ ਦੇਖਣ ਆਲੂ ਤੇ ਨਾਲੇ ਰੇਟ ਪੁੱਛਦੇ ਆ ਵੀ ਕੀ ਰੇਟ ਆ ਅੱਜ ਦਾ।
ਲਾਈਆਂ ਬਹੁਤ ਹੋ ਗਈਆਂ।
ਬਾਕੀ ਆਹ ਕੁਛ ਆਲੂ ਦੇ ਥੋੜ੍ਹੀ ਜਿਹੀ ਮਸ਼ੀਨ ਨਹੀਂ ਸੈੱਟ ਹੈਗੀ, ਮਿੱਟੀ ਬਹੁਤ ਜ਼ਿਆਦਾ ਸੱਟਦੀ ਆ ਪਿੱਛੇ, ਥੋੜ੍ਹਾ ਜਿਹਾ ਖੇਤ ਵੀ ਗਿੱਲਾ ਏ।
ਮਿੱਟੀ ਤਾਂ ਸਾਰੀ ਘਟਾ ਰਿਹਾ। ਮਿੱਟੀ ਕਿਹੜਾ ਇੱਕ ਜਿੰਨੇ ਵੀ ਜਿੰਨੀ ਕੰਪਨੀ ਨੂੰ ਭੇਜਿਆ ਸਾਰਿਆਂ ਨੇ ਕੱਟ ਦੱਸਦਾ ਮਿੱਟੀ ਦਾ। ਕਰਿਆ ਤਾਂ ਹੈਗਾ ਫੋਨ ਮੈਂ।
ਬਾਕੀ ਆਪਣਾ ਕਨੈਕਟ ਦੀ ਕੰਪਨੀ ਨਾਲ ITC ਨਾਲ 8 ਰੁਪਈਏ ਨੂੰ। ਬਾਕੀ ਅੱਜ ਦਾ ਰੇਟ ਪੁੱਛਦੇ ਆ ਵੀਰੇ ਨੂੰ, ਫਿਰ ਤੁਹਾਨੂੰ ਦਿੰਦੇ ਆ ਅਪਡੇਟ ਵੀ ਕੀ ਰੇਟ ਆ। ਬਾਕੀ ਦੇਖਦੇ ਆ ਵੀ ਵਧਿਆ ਜਾਂ ਨਹੀਂ। ਬਾਕੀ ਹੋਰ ਪਾਸੇ ਵੀ ਆਪਣੀਆਂ ਪਟਾਈਆਂ ਲਵਾਈਆਂ ਹੋਈਆਂ ਨੇ, ਸ਼ਾਮ ਨੂੰ ਗੱਡੀਆਂ ਲੋਡ ਕਰਾਵਾਂਗੇ ਫਿਰ। ਚੱਲਦਾ 843 ਮਸ਼ੀਨ ਤੇ, ਤੇ ਆਪਣੀ ਮਸ਼ੀਨ 'ਚ ਪ੍ਰੋਬਲਮ ਆ, ਇਹਦਾ ਜਾਲ ਥੋੜ੍ਹਾ ਜਿਹਾ ਸੰਘਣਾ ਹੈ, ਉਹਦੇ ਕਰਕੇ ਮਿੱਟੀ ਜ਼ਿਆਦਾ ਆਉਂਦੀ ਆ।
ਲਿਆਓ ਸੀਗਾ ਨਿਕਲ ਜਾਂਦਾ ਮਾਲ ਉੱਤੇ।
ਬਾਕੀ ਸੂਰਜ ਦੇਵਤਾ ਵੀ ਨਿਕਲਿਆ ਆ, ਕਈ ਦਿਨ ਹੋ ਗਏ ਠੰਡ ਬਹੁਤ ਜ਼ਿਆਦਾ ਤੀ, ਸੂਰਜ ਨਿਕਲਿਆ ਨਹੀਂ। ਬਾਕੀ ਅੱਜ ਨਿਕਲਿਆ ਹੀ ਧੁੱਪਾਂ ਨਾਲੇ ਵੱਟਾਂ ਨੂੰ ਹਵਾ ਲੱਗ ਜੂ, ਸੁੱਕ ਜਾਣਗੀਆਂ ਹੋਰ। ਹੁਣ ਦਿਨੋਂ ਦਿਨ ਫਰਕ ਪਈ ਜਾਣਾ, ਖੇਤ ਸੁੱਕੀ ਜਾਣਾ ਨੇ। ਤੇ ਬਾਕੀ ਮੱਕੀ ਦੀ ਬਿਜਾਈ ਵੀ ਚੱਲ ਪਊਗੀ ਫਰਵਰੀ ਦੇ ਪਹਿਲੇ ਹਫ਼ਤੇ। ਆਪਾਂ ਵੀ ਬੀਜ ਮੰਗਾਉਣਾ 1890 ਦਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਬੀਜ ਲਾਈਏ ਮੱਕੀ ਦਾ, ਕਿਹੜਾ ਬੈਸਟ ਰਹੂਗਾ ਤੇ ਘੱਟ ਸਮਾਂ ਲਵੇ ਤੇ ਜ਼ਿਆਦਾ ਝਾੜ ਹੋਵੇ। ਬਾਕੀ ਠੇਕੇਦਾਰ ਨੂੰ ਪੁੱਛਦੇ ਹਾਂ। ਹਾਂ, ਕਿਵੇਂ ਝਾੜ ਝੂੜ ਉਹ ਠੇਕੇਦਾਰ, ਕਿਵੇਂ ਝਾੜ?
बढ़िया है।
ਹੈਂ,
बढ़िया।
ਫੱਟਾ ਪਿਆ ਖਾਲੀ ਜੋ ਕੱਢਦੀ ਏ, ਆਹੀ ਗੇੜੇ ਜਾ ਰਿਹਾ ਟਰੈਕਟਰ, ਫੱਟਾ ਰਸੂਤਲੀ ਪਈ ਆ। ਬਾਕੀ ਰੇਟ ਦੀ ਦਿੰਨੇ ਅਪਡੇਟ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਫੱਟਾ ਖੇਤ 'ਚ ਛੱਡ ਜਾਂਦੇ ਆ, ਰੋਜ਼ ਰੋਜ਼ ਚੱਕਣਾ ਔਖਾ ਏ ਜੀ। ਵੀਰਾ ਆਇਆ PS ਧਨੋਏ ਧਨੋਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੇੜਾ ਮਾਰਨ ਆਏ ਸੀਗੇ ਜੀ, ਆਲੂਆਂ ਦੀ ਪਟਾਈ ਚੱਲਦੀ ਹੈ ਮਦਨਜੀਤ ਦੇ। ਦੇਖੀਏ ਮੈਂ ਕਿਹਾ ਕੀ ਝਾੜ ਝੂੜ ਹੈ। ਵਧੀਆ ਝਾੜ ਆ ਪੂਰਾ, ਫੁੱਲ ਆ, ਦਾਣਾ ਹੀ ਦਾਣਾ ਪਿਆ ਆਲੂਆਂ ਦਾ।
ਕਿਵੇਂ ਝਾੜ ਦੇਖੋ ਜੀ, ਪੱਟਿਆ ਗਿਆ ਜੀ ਅੱਧਾ ਖੇਤ ਆਪਣਾ, ਇਹ ਅੱਧਾ ਕੁ ਰਹਿ ਜਾਣਾ ਮੈਨੂੰ ਲੱਗਦਾ, ਕੱਲ੍ਹ ਨੂੰ ਨਿਬੜ ਜੂਗਾ ਪਲਾਟ ਦਾ। 3 ਕਿੱਲਿਆਂ ਦਾ ਖੇਤ ਆ ਆਪਣਾ। ਬਾਕੀ ਨਿਕਾਲ ਵਧੀਆ ਏ। ਬਾਕੀ ਸਾਰਾ ਪੱਟੇ ਤੇ ਪਤਾ ਲੱਗ ਜੂ ਵੀ ਕਿੰਨੀ ਕੁ ਔਸਤ ਆਉਂਦੀ ਆ, ਕੀ ਹਿਸਾਬ ਕਿਤਾਬ ਆ। ਬਾਕੀ ਪੱਟਦੇ ਆ ਗਾਹਾਂ ਪੰਜ ਚਾਰ ਗੇੜੇ ਹੋਰ। ਰੇਟ ਆ ਗਿਆ ਆਲੂ ਦਾ 50 ਪੈਸੇ ਟੁੱਟ ਗਿਆ, ਮੰਨ ਲਓ 50 ਰੁਪਏ ਟੁੱਟ ਗਿਆ 3-4 ਦਿਨ ਚ। 25 ਪੈਸੇ ਅੱਜ ਫੇਰ ਟੁੱਟ ਗਿਆ, ਵਧਣ ਦੀ ਕੋਈ ਚਾਂਸ ਨਹੀਂ। ਦੜੇ ਦਾ ਰੇਟ ਰਹਿ ਗਿਆ 6 ਰੁਪਏ ਤੇ 35 mm ਤੋਂ ਉੱਪਰ ਵਾਲਾ ਰਹਿ ਗਿਆ 5.75, 7 ਕੁ ਰੁਪਈਏ ਜਾਂਦਾ ਏ ਤੇ ਸਿੰਪਲ ਪਾਸ ਹੈਗਾ 7.5 ਰੁਪਈਏ। ਆਹ ਕੰਡੀਸ਼ਨ ਆ ਆਲੂ ਦੀ। ਬਾਕੀ ਅਪਡੇਟ ਦਿੰਦੇ ਰਹਾਂਗੇ। ਬਾਕੀ ਕਰਾਉਣੇ ਆ ਸ਼ਾਮ ਨੂੰ ਲੋਡ। ਟਾਈਮ ਹੋ ਗਿਆ 4 ਕੁ ਵੱਜ ਗਏ, ਬਸ ਮੰਨ ਲਓ ਉਹੀ 2 ਘੰਟੇ ਤੱਕ ਕਰਨ ਲੱਗਾਂਗੇ ਲੋਡ। ਅੱਜ 200 ਤੋਂ ਪਲੱਸ ਹੋ ਜੂਗੀ ਬੋਰੀ। ਬਾਕੀ ਦੇਖੋ ਕਿੰਨੀ ਕੁ ਹੁੰਦੀ ਆ। ਇੱਧਰ ਪੱਟਦੇ ਨੇ ਦੋ ਚਾਰ ਗੇੜੇ, ਫਿਰ ਚੁਗੀ ਜਾਣਗੇ। 2 ਘੰਟੇ ਹੈਗੇ ਨੇ ਹਲੇ ਲੇਬਰ ਕੋਲ। ਚੱਲਦੀ ਹੈ ਜੀ ਪਿੰਡ ਪਟਾਈ, ਆਏ ਤੀ ਮਾਰਨ ਗੇੜਾ ਇੱਧਰ ਵੀ। ਬਾਕੀ ਝਾੜ ਬਹੁਤ ਵਧੀਆ ਆਲੂ ਦਾ ਤੇ ਆਲੂ ਦਾ ਸਾਈਜ਼ ਵੀ ਵਧੀਆ ਪੂਰਾ। ਦੇਖੋ, ਰੇਟ ਹੈਗਾ 7.75 ਰੁਪਈਏ ਨੂੰ ਗਿਆ ਇਹ ਆਲੂ। ਬਾਕੀ ਰੋਜ਼ ਦਾ ਰੋਜ਼ ਰੇਟ ਪਾਉਂਦੇ ਰਹਾਂਗੇ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਪੂਰਾ ਵਧੀਆ ਝਾੜ ਆ। ਇਹ ਆਪਣੇ ਨਵਾਂ ਸੀਡ ਲਾਇਆ ਹੋਇਆ ਤੀ ਵੀਰ ਉਹਨਾਂ ਨੇ। ਬਾਕੀ ਵੀਰਾ ਉੱਧਰ ਫਿਰਦਾ, ਇੱਕ ਦੋ ਜਗ੍ਹਾ ਹੋਰ ਚੱਲਦੀਆਂ ਨੇ ਪਟਾਈਆਂ, ਉੱਧਰ ਵੀ ਮਾਰਦੇ ਆ ਗੇੜਾ। ਚੈੱਕ ਕਰਨਾ ਪੈਂਦਾ ਏ ਸਾਈਜ਼ ਸੂਜ। ਕਈ ਗਲ ਲੇਬਰ ਵਾਲੇ ਬਰੀਕ ਆਲੂ ਪਾਈ ਜਾਂਦੇ ਨੇ, ਫਿਰ ਕੰਮ ਖਰਾਬ ਹੋ ਜਾਂਦਾ, ਕੰਪਨੀ ਜਾ ਕੇ ਗੱਡੀ ਲਹਿੰਦੀ ਨਹੀਂ। ਗੇੜਾ ਮਾਰਨਾ ਜ਼ਰੂਰੀ ਆ।
ਬਾਕੀ ਸੀਡ ਵੀ ਉਹਨਾਂ ਕੋਲ ਨਵਾਂ ਦੀ ਇਹ ਬਿਜਾਈ ਵੀ ਇਹਨਾਂ ਨੇ ਗੋਲੀ ਦੀ ਕਰੀ ਹੋਈ ਤੀ। ਗੋਲੀ ਨੇ ਦੇਖ ਲਓ ਐਡਾ ਸਾਈਜ਼ ਚੱਕਿਆ ਹੋਇਆ, ਪੂਰਾ ਵਧੀਆ ਸਾਈਜ਼ ਆ। ਬਾਕੀ ਖੇਤ ਗਿੱਲੇ ਨੇ ਸਾਰੀ, ਮਿੱਟੀ ਤਾਂ ਮਾੜੀ ਮੋਟੀ ਆਉਂਦੀ ਉਹ ਆ। ਇਹ ਥੋੜ੍ਹਾ ਜਿਹਾ ਰੇਤਲਾਪਣ ਤੇ ਆ ਖੇਤ, ਤਾਂ ਥੋੜ੍ਹੀ ਘੱਟ ਆ। ਬਾਕੀ ਆ ਦੇਖੋ ਲੱਗਿਆ ਹੋਇਆ ਛੋਟੂ ਬੇਲ ਵੱਢਣ।
ਚੱਲ ਭੇਜਦਾ ਲਿੰਕ ਤੈਨੂੰ ਮੈਂ ਕਰਦਾ।
ਹਾਂ ਛੋਟੂ, ਵੱਢਦੇ ਵੱਢਦੇ।
ਠੀਕ ਆ, ਵਧੀਆ ਵਧੀਆ, ਫ੍ਰੀ ਹੋ ਕੇ ਕਰਦਾ ਤੈਨੂੰ ਕਾਲ ਅੱਜ।
ਲਿਆਈ ਜੀ ਟਰਾਲੀ, ਲੱਗਦੇ ਆ ਹੁਣ ਲੋਡ ਕਰਨ। ਕੱਲ੍ਹ ਹੋ ਗਿਆ ਦੀ ਹਨੇਰਾ ਆਪਾਂ ਨੂੰ ਲੋਡ ਕਰਦਿਆਂ ਨੂੰ, ਇਸੇ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਅੱਜ ਹੋ ਗਈ ਬੋਰੀ 250 ਦੇ ਲਵੇ। ਪੰਜ ਲਾਈਨਾਂ ਨੇ ਇਹ ਚੱਕਣ ਤੋਂ ਰਹਿੰਦੀਆਂ ਨੇ। ਇੱਕ ਲਾਈਨ 'ਚ ਹੋਣਗੀਆਂ 50 ਬੋਰੀਆਂ, ਉਹੀ ਆਈਡੀਆ ਆਪਣਾ ਵੀ 250 ਬੋਰੀ ਹੋਊਗੀ। ਅਤੇ ਫਿਰ ਕਰਦੇ ਹਾਂ ਗੱਡੀ ਲੋਡ। ਅਤੇ ਬਾਕੀ ਹੋਰ ਪਾਸੇ ਇੱਥੇ ਪਟਾਈਆਂ ਚੱਲਦੀਆਂ ਨੇ, ਉੱਧਰੋਂ ਵੀ ਮਾਲ ਆਉਣਾ। ਅੱਜ ਚਾਰ ਗੱਡੀਆਂ ਲੋਡ ਕਰਨੀਆਂ ਨੇ ਆਪਾਂ। ਬਾਕੀ ਹਲੇ ਸਿਲਾਈ ਕਰ ਰਹੇ ਨੇ ਬੰਦੇ, ਸਿਲਾਈ ਕਰਨ ਤੋਂ ਬਾਅਦ ਲੱਗਦੇ ਹਾਂ ਲੋਡ ਕਰਨ। ਬਾਕੀ ਅੱਜ ਟਾਈਮ ਨਾਲ ਲੋਡ ਹੋ ਜਾਊਗਾ। ਅਤੇ ਕੰਡਾ ਕਰਾ ਲਿਆ ਏ। ਕੱਲ੍ਹ 144 ਬੋਰੀ ਪਾਈ ਤੀ ਆਪਾਂ ਗੱਡੀ 'ਚ, ਉਹਦਾ ਵਜਨ ਆਇਆ 70 ਕੁਆਂਟਲ 35 ਕਿੱਲੋ ਵਜਨ ਆਇਆ। ਬਾਕੀ ਆਲੂ ਕਢਾਉਂਦੇ ਆ ਟਰਾਲੀ 'ਚੋਂ।